Harff Punjabi ਨਾਲ ਜੁੜੇ ਦਰਸ਼ਕਾਂ ਦਾ ਸਵਾਗਤ ਕਰਦਿਆਂ ਹੋਇਆਂ ਅੱਜ ਅਸੀਂ ਇਸ ਵਿਸ਼ੇਸ਼ ਪ੍ਰੋਗਰਾਮ ਦੇ ਵਿੱਚ Shaheed e azam Sardar Bhagat Singh ji ਦੇ ਸ਼ਰਧਾਂਜਲੀ ਦਿਵਸ ਨੂੰ ਸਮਰਪਿਤ ਪ੍ਰੋਗਰਾਮ ਕਰਨਾ ਹੈ। Shaheed e azam Bhagat Singh, ਜਿਨ੍ਹਾਂ ਨੇ ਕਿ ਆਪਣੇ ਵਤਨ ਵਾਸਤੇ ਜਾਨ ਵਾਰ ਦਿੱਤੀ ਤੇ ਕਿਹਾ ਜਾਂਦਾ ਹੈ, ਸੇਵਾ ਕਰਨੀ ਦੇਸ਼ ਦੀ ਜ਼ਿੰਦੜੀਏ ਬੜੀ ਔਖੀ, ਗੱਲਾਂ ਕਰਨੀਆਂ ਢੇਰ ਸੁਖਾਲੀਆਂ ਨੇ, ਜਿਨ੍ਹਾਂ ਦੇਸ਼ ਦੀ ਸੇਵਾ 'ਚ ਪੈਰ ਪਾਇਆ ਉਹਨਾਂ ਲੱਖ ਮੁਸੀਬਤਾਂ ਝੱਲੀਆਂ ਨੇ। ਤੇ ਸ਼ਹੀਦ ਭਗਤ ਸਿੰਘ ਜੀ ਦਾ ਜਨਮ ਅਸੀਂ ਸਭ ਜਾਣਦੇ ਹਾਂ ਕਿ ਉਹ 27 ਸਤੰਬਰ 1907 ਨੂੰ ਹੋਇਆ ਸੀ ਤੇ ਉਹਨਾਂ ਦਾ ਸ਼ਹੀਦੀ ਦਿਵਸ ਜਿਹੜਾ ਹੈ 23 ਮਾਰਚ 1931 ਨੂੰ ਸਾਰੇ ਅਸੀਂ ਜਾਣਦੇ ਹਾਂ ਕਿ ਸਾਰੇ ਪਾਸੇ ਉਹਨਾਂ ਦੇ ਨਾਮ ਨੂੰ ਯਾਦ ਕੀਤਾ ਜਾਂਦਾ ਹੈ। ਉਹਨਾਂ ਨੇ ਆਪਣੀ ਸਮੁੱਚੀ ਜ਼ਿੰਦਗੀ ਦੇ ਵਿੱਚ ਜਿੱਥੇ ਨੌਜਵਾਨਾਂ ਲਈ ਇੱਕ ਮਾਰਗਦਰਸ਼ਨ ਦਾ ਅਜੋਕੇ ਦੌਰ 'ਚ ਵੀ ਕੰਮ ਕਰਦੀ ਉਹਨਾਂ ਦੀ ਸੋਚ, ਉੱਥੇ ਉਹਨਾਂ ਨੇ ਆਪਣੀ ਜਵਾਨੀ ਦੇ ਸਮੇਂ ਵਿੱਚ ਨੌਜਵਾਨ ਭਾਰਤ ਸਭਾ, ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ ਐਸੋਸੀਏਸ਼ਨ ਦੇ ਵਿੱਚ ਵੀ ਡਟ ਕੇ ਕੰਮ ਕੀਤਾ ਤੇ ਆਪਣੇ ਦੋ ਸਾਥੀ ਸ਼ਹੀਦ ਸੁਖਦੇਵ ਥਾਪਰ ਤੇ ਰਾਜਗੁਰੂ ਦੇ ਨਾਲ ਉਹਨਾਂ ਨੇ ਮਿਲ ਕੇ ਇਸ ਸ਼ਹੀਦੀ ਦੇ ਰਸਤੇ ਨੂੰ ਚੁੰਮਿਆ ਤੇ ਦੇਸ਼ ਦੀ ਆਜ਼ਾਦੀ ਵਾਸਤੇ ਉਹਨਾਂ ਨੇ ਨਵੇਂ ਮਾਰਗ ਜਿਹੜੇ ਹਨ ਉਹ ਸਾਡੇ ਵਾਸਤੇ ਖੋਲ੍ਹੇ। ਅੱਜ ਅਸੀਂ ਉਹਨਾਂ ਨੂੰ ਨਤਮਸਤਕ ਹੁੰਦਿਆਂ ਹੋਇਆਂ ਨੌਜਵਾਨ ਸਾਡੀਆਂ ਜੋ ਦੋ ਸ਼ਾਇਰਾ ਨੇ ਉਹਨਾਂ ਨੂੰ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਸੱਦਾ ਦਿੱਤਾ ਹੈ। ਤੇ ਅਸੀਂ ਸਭ ਜਾਣਦੇ ਹਾਂ ਕਿ ਸ਼ਹੀਦ ਭਗਤ ਸਿੰਘ ਜਿੱਥੇ ਇੱਕ ਨੌਜਵਾਨ ਸੋਚ ਵਾਲੇ ਇੱਕ ਮਾਰਗਦਰਸ਼ਕ ਦੇ ਤੌਰ ਤੇ ਨੌਜਵਾਨਾਂ ਦੇ ਸਾਹਮਣੇ ਆਏ, ਨਾਲ ਹੀ ਉਹ ਇੱਕ ਲੇਖਕ ਦੇ ਤੌਰ ਤੇ ਵੀ ਇੱਕ ਪੁਸਤਕ ਉਹਨਾਂ ਦੀ ਮੈਂ ਨਾਸਤਕ ਕਿਉਂ ਹਾਂ, ਬੜੀ ਵਿਗਿਆਨਕ ਪੁਸਤਕ ਉਹਨਾਂ ਨੇ ਲਿਖੀ ਜਿਹੜੀ ਕਿ ਅੱਜ ਤੱਕ ਵੀ ਸਾਡੇ ਚੇਤਿਆਂ 'ਚ ਵਸੀ ਹੈ। ਤੇ ਭਾਰਤ ਦੇ ਆਜ਼ਾਦੀ ਸੰਗਰਾਮ ਦੇ ਵਿੱਚ ਉਹਨਾਂ ਦਾ ਮਹੱਤਵਪੂਰਨ ਯੋਗਦਾਨ। ਤੇ ਆਓ ਫਿਰ ਅਸੀਂ ਉਹਨਾਂ ਨੂੰ ਯਾਦ ਕਰ। ਸ਼ਹੀਦ ਭਗਤ ਸਿੰਘ ਜੀ ਨੇ ਜਿੱਥੇ ਆਪਣੀ ਸੋਚ ਨਾਲ ਉਸ ਵੇਲੇ ਦੇ ਸਮਾਜ ਵਿੱਚ ਇੱਕ ਚੇਤਨਾ ਪੈਦਾ ਕੀਤੀ, ਉੱਥੇ ਉਹਨਾਂ ਨੇ ਨਾਲ ਨਾਲ ਆਪਣੇ ਅਮਲਾਂ ਦੇ ਨਾਲ, ਆਪਣੇ ਕੰਮਾਂ ਦੇ ਨਾਲ, ਆਪਣੇ ਪਰਿਵਾਰ ਤੋਂ ਲਈ ਹੋਈ ਗੁੜ੍ਹਤੀ ਨਾਲ ਆਪਣੇ ਵਤਨ ਦੇ ਵਾਸਤੇ ਜਾਨ ਲੇਖੇ ਲਾਉਣ ਦਾ ਜਿਹੜਾ ਕਾਰਜ ਕੀਤਾ, ਉਹ ਅੱਜ ਵੀ ਬੜੀ ਸ਼ਰਧਾ ਨਾਲ ਯਾਦ ਕੀਤਾ ਜਾਂਦਾ ਹੈ। ਤੇ ਜਦੋਂ ਉਹਨਾਂ ਨੂੰ ਸ਼ਹੀਦੀ ਦਿਵਸ ਉਹਨਾਂ ਦਾ ਜਦੋਂ ਅਸੀਂ ਮਨਾ ਰਹੇ ਹਾਂ ਤੇ ਬਹੁਤ ਸਾਰੇ ਕਈ ਵਾਰ ਸਾਡੇ ਮਨਾਂ 'ਚ ਕਈ ਸਵਾਲ ਵੀ ਹੁੰਦੇ ਆ ਕਿ ਉਸ ਵੇਲੇ ਉਹਨਾਂ ਦੇ 23 ਸਾਲ ਦੀ ਉਮਰ ਦੇ ਵਿੱਚ ਤਾਂ ਨੌਜਵਾਨ ਤਾਂ ਜ਼ਿੰਦਗੀ ਦੇ ਬੜੇ ਵੱਡੇ ਵੱਡੇ ਸੁਪਨੇ ਲੈ ਕੇ ਰਹਿੰਦਾ ਹੈ ਤੇ ਉਹਨਾਂ ਨੇ ਦੇਸ਼ ਵਾਸਤੇ ਕਿਸ ਤਰ੍ਹਾਂ ਆਪਣਾ ਆਪਾ ਬਲੀਦਾਨ ਕਰ ਦਿੱਤਾ। ਇਹ ਇੱਕ ਬੜੀ ਬਹਾਦਰੀ ਪੂਰਵਕ ਵੀ ਘਟਨਾ ਸੀ। ਤੇ ਉਹਨਾਂ ਨੂੰ ਅਸੀਂ ਸਭ ਜਾਣਦੇ ਹਾਂ ਕਿ ਉਹਨਾਂ ਦੇ ਪਿਤਾ ਜੀ ਤੇ ਉਹਨਾਂ ਦੇ ਚਾਚਾ ਜੀ ਦੋਨਾਂ ਦਾ ਜਿਹੜੀ ਇਨਕਲਾਬ ਦੇ ਰੰਗ 'ਚ ਰੰਗੇ ਹੋਏ ਸਨ, ਜਿਸ ਕਰਕੇ ਸ਼ਹੀਦ ਭਗਤ ਸਿੰਘ ਨੂੰ ਆਪਣੇ ਪਿਤਾ ਤੇ ਆਪਣੇ ਪਰਿਵਾਰ ਤੋਂ ਹੀ ਇਹ ਗੁੜ੍ਹਤੀ ਮਿਲੀ ਸੀ ਤੇ ਉਹਨਾਂ ਨੇ ਆਪਣੇ ਜੀਵਨ ਨੂੰ ਵਤਨ ਦੇ ਲੇਖੇ ਲਾਉਣ ਦਾ ਪ੍ਰਣ ਛੋਟੇ ਹੁੰਦੇ ਤੋਂ ਹੀ ਕਰ ਲਿਆ ਸੀ। ਤੇ ਆਓ ਫਿਰ ਅਸੀਂ ਇੱਕ ਹੋਰ ਨਜ਼ਮ ਸੁਣਦੇ ਹਾਂ ਗੁਰਲੀਨ ਚਾਨਾ ਤੋਂ ਕਿ ਉਹ ਸ਼ਹੀਦ ਭਗਤ ਸਿੰਘ ਜੀ ਬਾਰੇ ਕੀ ਵਿਚਾਰ ਰੱਖਦੇ ਨੇ। ਬਹੁਤ ਹੀ ਸੂਝਵਾਨ ਤੇ ਬਹੁਤ ਵਧੀਆ ਸੋਚ ਦੀ ਮਾਲਕ ਸਾਡੀ ਪਿਆਰੀ ਗੁਰਲੀਨ ਚਾਨਾ, ਸਾਡੇ ਨਾਲ ਮੁਖਾਤਬ ਹੋਵੋ ਜੀ। ਤੁਸੀਂ ਸ਼ਹੀਦ ਭਗਤ ਸਿੰਘ ਬਾਰੇ ਦੋ ਸ਼ਬਦ ਜ਼ਰੂਰ ਕਹੋ।
ਹਾਂਜੀ ਮੈਮ, ਸਭ ਤੋਂ ਪਹਿਲਾਂ ਤਾਂ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਸਾਰੇ ਇਕੱਠੇ ਹੋਏ ਹਾਂ ਸ਼੍ਰੀ ਭਗਤ ਸਿੰਘ ਨੂੰ ਸ਼ਰਧਾਂਜਲੀ ਦੇਣ ਲਈ। ਤਾਂ ਬਚਪਨ ਤੋਂ ਅਸੀਂ ਭਗਤ ਸਿੰਘ ਬਾਰੇ ਬਹੁਤ ਸੁਣਦੇ ਆ ਰਹੇ ਹਾਂ। ਤਾਂ ਜੇ ਮੇਰੇ ਕੋਲ ਕੋਈ ਪੁੱਛਦਾ ਹੈ ਕਿ ਤੂੰ ਭਗਤ ਸਿੰਘ ਬਾਰੇ ਕੀ ਸੋਚਦੀ ਹੈ, ਤਾਂ ਮੈਂ ਹਮੇਸ਼ਾ ਇਹੀ ਕਹਿੰਦੀ ਹਾਂ ਕਿ ਭਗਤ ਸਿੰਘ ਉਹ ਹਨ ਜਿਨ੍ਹਾਂ ਨੇ ਸਾਨੂੰ ਸਾਡੇ ਵਤਨ ਨਾਲ, ਸਾਡੇ ਦੇਸ਼ ਨਾਲ ਪਿਆਰ ਕਰਨਾ ਸਿਖਾਇਆ। ਅਸੀਂ ਕਹਿ ਤਾਂ ਦਿੰਦੇ ਹਾਂ ਕਿ ਨੌਜਵਾਨਾਂ ਵਿੱਚ ਇੱਕ ਤਾਕਤ ਹੁੰਦੀ ਹੈ ਕਿ ਉਹ ਤਖਤ ਨੂੰ ਬਦਲ ਸਕਦੇ ਆ, ਤਾਂ ਭਗਤ ਸਿੰਘ ਜੀ ਇਹਦਾ ਬਹੁਤ ਵੱਡਾ ਤੇ ਬਹੁਤ ਸਹੀ ਉਦਾਹਰਨ ਆ। ਤਾਂ ਹੁਣ ਮੈਂ ਕਵਿਤਾ ਇੱਕ ਭਗਤ ਸਿੰਘ ਦੇ ਉੱਤੇ ਬੋਲਣਾ ਚਾਹਾਂਗੀ, ਤਾਂ ਮੈਂ ਸ਼ੁਰੂ ਕਰਦੀ ਹਾਂ ਹੁਣ।
ਜ਼ਰੂਰ।
ਤੇ ਕਵਿਤਾ ਕੁਛ ਇੰਝ ਹੈ ਕਿ ਅੱਜ ਅੰਨ੍ਹੀ ਨੂੰ ਵੀ ਐਨਕਾਂ ਦਾ ਭਾਅ ਆ ਗਿਆ, ਅੱਜ ਅੰਨ੍ਹੀ ਨੂੰ ਵੀ ਐਨਕਾਂ ਦਾ ਭਾਅ ਆ ਗਿਆ, ਅੱਜ ਗੰਜੀ ਨੂੰ ਵੀ ਕੰਘੀ ਦਾ ਚਾਅ ਆ ਗਿਆ। ਜਿਨ੍ਹਾਂ ਵੇਚੇ ਸੀ ਕੱਲ੍ਹ, ਜਿਨ੍ਹਾਂ ਨੇ ਵੇਚੇ ਸੀ ਕੱਲ੍ਹ ਸ਼ਹੀਦਾਂ ਦੇ ਕਫਨ, ਅੱਜ ਉਹਨਾਂ ਦਾ ਵਜ਼ੀਰਾਂ ਦੀ ਲਿਸਟ ਵਿੱਚ ਨਾਮ ਆ ਗਿਆ, ਅੱਜ ਉਹਨਾਂ ਦਾ ਵਜ਼ੀਰਾਂ ਦੀ ਲਿਸਟ ਵਿੱਚ ਨਾਮ ਆ ਗਿਆ।
ਬਹੁਤ ਖੂਬ।
ਮੇਰੇ ਦਾਦੇ ਦੇ ਜਨਮ ਵੇਲੇ ਤੂੰ 12 ਵਰ੍ਹਿਆਂ ਦਾ ਸੀ। ਸ਼ਹੀਦੀ ਖੂਨ ਨਾਲ ਭਿੱਜੀ ਜਲਿਆਂਵਾਲੀ ਬਾਗ ਦੀ ਮਿੱਟੀ ਨੂੰ ਨਮਸਕਾਰ ਦਾ। ਦਾਦਾ 12 ਵਰ੍ਹਿਆਂ ਦਾ ਹੋਇਆ ਤਾਂ ਵੀ ਤੂੰ 24 ਸਾਲਾਂ ਦਾ ਭਰ ਗੱਭਰੂ ਜਵਾਨ ਸੀ, ਤੇਰਾ ਸ਼ਹੀਦੀ ਵੇਲਾ ਸੀ। ਦਾਦਾ ਗੱਭਰੂ ਜਵਾਨ ਹੋਇਆ ਤਾਂ ਵੀ ਤੂੰ 24 ਸਾਲਾਂ ਦਾ ਭਰ ਗੱਭਰੂ ਜਵਾਨ ਸੀ। ਮੇਰਾ ਪਿਤਾ ਜਵਾਨ ਹੋਇਆ ਤਾਂ ਵੀ ਤੂੰ 24 ਸਾਲਾਂ ਦਾ ਭਰ ਗੱਭਰੂ ਜਵਾਨ ਸੀ। ਮੈਂ 24 ਸਾਲਾਂ ਦਾ ਹੋਇਆ ਤਾਂ ਵੀ ਤੂੰ 24 ਸਾਲਾਂ ਦਾ ਭਰ ਗੱਭਰੂ ਜਵਾਨ ਸੀ। ਮੈਂ 25, 26, 37, 27 ਸਾਲਾਂ ਦਾ ਹੋਇਆ ਤਾਂ ਵੀ ਤੂੰ 24 ਸਾਲਾਂ ਦਾ ਭਰ ਗੱਭਰੂ ਜਵਾਨ ਸੀ। ਮੈਂ ਹਰ ਜਨਮ ਦਿਨ ਤੇ, ਮੈਂ ਹਰ ਜਨਮ ਦਿਨ ਤੇ ਬੁਢਾਪੇ ਵੱਲ ਇੱਕ ਸਾਲ ਹੋਰ ਵੱਧਦਾ ਹਾਂ। ਤੂੰ ਹਰ ਸ਼ਹੀਦੀ ਦਿਨ ਤੇ 24 ਸਾਲਾਂ ਦਾ ਭਰ ਗੱਭਰੂ ਜਵਾਨ ਹੁੰਦਾ ਏ। ਉਂਝ ਅਸੀਸਾਂ ਤਾਂ ਹਰ ਮਾਵਾਂ ਦਿੰਦੀਆਂ ਨੇ, ਉਂਝ ਅਸੀਸਾਂ ਤਾਂ ਸਾਰੀਆਂ ਮਾਵਾਂ ਦਿੰਦੀਆਂ ਨੇ, ਜਿਉਂਦਾ ਰਹਿ, ਸਦਾ ਜਵਾਨੀਆਂ ਮਾਣੇ, ਪਰ ਤੂੰ ਸੱਚਮੁੱਚ ਜਿਉਂਦਾ ਏ ਤੇ ਭਰ ਜਵਾਨ ਗੱਭਰੂ ਸਦਾ ਜਵਾਨੀਆਂ ਮਾਣਦਾ ਏ। ਜਦੋਂ ਮੇਰੇ ਤੇ ਕੋਈ ਪੁੱਛਦਾ ਹੈ ਕਿ ਆਖਿਰ ਭਗਤ ਸਿੰਘ ਹੈ ਕੌਣ, ਤਾਂ ਮੈਂ ਜਵਾਬ ਦਿੰਦੀ ਹਾਂ ਕਿ ਉਹ ਭਗਤ ਸਿੰਘ ਹੀ ਸਨ ਜੋ ਸਾਨੂੰ ਆਜ਼ਾਦ ਹੋਣ ਦੀ ਅਹਿਮੀਅਤ ਸਿਖਾ ਗਏ। ਉਹ ਭਗਤ ਸਿੰਘ ਹੀ ਹਨ ਜੋ ਸਾਨੂੰ ਸੱਚੀ ਦੇਸ਼ ਭਗਤੀ ਸਿਖਾ ਗਏ। ਉਹ ਭਗਤ ਸਿੰਘ ਹੀ ਹਨ ਜੋ ਸਾਡੇ ਨਾਲ ਇੱਕ ਪੱਕਾ ਰਿਸ਼ਤਾ ਪਾ ਗਏ। ਉਹ ਭਗਤ ਸਿੰਘ ਹੀ ਹਨ ਜੋ ਸਾਨੂੰ ਜੀਣ ਦਾ ਤਰੀਕਾ ਸਿਖਾ ਗਏ।
ਬਹੁਤ ਅੱਛਾ।
ਹੁਣ ਇੱਕ ਸੁਨੇਹਾ ਮੈਂ ਭਗਤ ਸਿੰਘ ਨੂੰ ਵੀ ਦੇਣਾ ਚਾਹੁੰਦੀ ਹਾਂ। ਮੁੜ ਕੇ ਆ ਜਾ ਵੀਰਿਆ ਓਏ, ਗੁਲਾਮ ਹੋ ਗਿਆ ਏ ਦੇਸ਼ ਦੁਬਾਰੇ। ਸਰਕਾਰਾਂ ਦੇ ਥੱਲੇ ਦੱਬ ਗਏ ਨੇ ਦੇਸ਼, ਕਰਜ਼ੇ ਦੇ ਥੱਲੇ ਦੱਬੇ ਹੋਏ ਨੇ ਕਿਸਾਨ, ਰਿਸ਼ਵਤਖੋਰੀ ਦੇ ਥੱਲੇ ਦੱਬੇ ਹੋਏ ਨੇ ਅਫਸਰ, ਮਹਿੰਗਾਈ ਦੇ ਥੱਲੇ ਦੱਬੇ ਹੋਏ ਨੇ ਲੋਕ, ਤੇ ਨਸ਼ਿਆਂ ਦੇ ਥੱਲੇ ਦੱਬੀ ਹੋਈ ਹੈ ਜਵਾਨੀ, ਨਸ਼ਿਆਂ ਦੇ ਥੱਲੇ ਦੱਬੀ ਹੋਈ ਹੈ ਜਵਾਨੀ। ਮੁੜ ਕੇ ਆ ਜਾ ਵੀਰਿਆ ਓਏ, ਆਜ਼ਾਦ ਕਰਾ ਦੇ ਹੁਣ ਦੇਸ਼ ਨੂੰ ਦੁਬਾਰੇ, ਆਜ਼ਾਦ ਕਰਾ ਦੇ ਹੁਣ ਦੇਸ਼ ਨੂੰ ਦੁਬਾਰੇ, ਆਜ਼ਾਦ ਕਰਾ ਦੇ ਹੁਣ ਦੇਸ਼ ਨੂੰ ਦੁਬਾਰੇ। ਧੰਨਵਾਦ।
ਬਹੁਤ ਬਹੁਤ ਖੂਬ, ਬਹੁਤ ਅੱਛੇ।
ਤੁਸੀਂ ਗੱਲ ਕੀਤੀ ਭਗਤ ਸਿੰਘ ਦੀ ਉਸ ਚੇਤਨਾ ਦੀ ਜਿਸ ਦੇ ਨਾਲ ਅਸੀਂ ਆਪਣੀ ਸੋਚ ਨੂੰ ਬਦਲਾਂਗੇ, ਆਪਣੇ ਸਮਾਜ ਦੀ ਚੰਗੇ ਦੀ ਸਿਰਜਣਾ ਕਰਾਂਗੇ ਤੇ ਉਸ ਸਮਾਜ 'ਚ ਰਹਿੰਦਿਆਂ ਅਸੀਂ ਆਪਣੇ ਜੀਵਨ ਨੂੰ ਹੋਰ ਬਿਹਤਰ ਬਣਾਈਏ, ਜਿਸ ਦਾ ਸੁਪਨਾ ਕਦੇ ਭਗਤ ਸਿੰਘ ਨੇ ਲਿਆ ਸੀ। ਤੁਸੀਂ ਜਸਵੰਤ ਜ਼ਫਰ ਦੀਆਂ ਕੁਝ ਲਾਈਨਾਂ ਤੇ ਕੁਝ ਆਪਣੀਆਂ ਲਾਈਨਾਂ ਨਾਲ ਬਹੁਤ ਖੂਬਸੂਰਤ ਜਿਹੜੀ ਕਵਿਤਾ ਹੈ ਉਸ ਨੂੰ ਅੰਜਾਮ ਦਿੱਤਾ ਤੇ ਬਹੁਤ ਵਧੀਆ ਗੁਰਲੀਨ, ਮੈਨੂੰ ਪੂਰਨ ਉਮੀਦ ਹੈ ਕਿ ਭਵਿੱਖ ਵਿੱਚ ਤੁਸੀਂ ਹੋਰ ਅੱਛੀਆਂ ਰਚਨਾਵਾਂ ਲਿਖੋਗੇ, ਪੜ੍ਹੋਗੇ, ਸੁਣਾਓਗੇ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ। Shaheed e azam Bhagat Singh, ਜਿਨ੍ਹਾਂ ਦੀ ਕੁਰਬਾਨੀ ਸਦੀਆਂ ਤੱਕ ਯਾਦ ਕੀਤੀ ਜਾਏਗੀ। ਹਰਫ ਪੰਜਾਬੀ ਚੈਨਲ ਨਾਲ ਜੁੜੇ ਸਾਰੇ ਦਰਸ਼ਕਾਂ ਨੂੰ ਅੱਜ ਦੇ ਇਸ ਦਿਨ ਤੇ ਅਸੀਂ ਕਹਾਂਗੇ ਕਿ ਉਸ ਮਹਾਨ ਸ਼ਹੀਦ ਨੂੰ ਨਤਮਸਤਕ ਹੋਈਏ ਜਿਸ ਨੇ ਦੇਸ਼ ਬਦਲੇ ਆਪਣੀ ਜਾਨ ਦਿੱਤੀ ਔਰ ਭਰ ਜਵਾਨੀ ਦੀ ਉਮਰ 'ਚ ਜਦੋਂ ਅਸੀਂ ਆਪਣੇ ਸੁਪਨੇ ਸਜਾਉਂਦੇ ਹਾਂ, ਭਵਿੱਖ ਵਾਸਤੇ ਸੋਚਦੇ ਹਾਂ, ਉਸ ਉਮਰੇ ਉਸਨੇ ਆਪਣੇ ਆਪ ਨੂੰ ਦੇਸ਼ ਲਈ ਕੁਰਬਾਨ ਕਰ ਦਿੱਤਾ, ਜਿਹੜਾ ਕਿ ਬਹੁਤ ਘੱਟ ਲੋਕਾਂ 'ਚ ਇਹ ਜਜ਼ਬਾ ਹੁੰਦਾ ਹੈ। ਉਹਨਾਂ ਦੇ ਬਹੁਤ ਸਾਰੇ ਸਾਥੀ ਵੀ ਇਸ ਮੁਹਿੰਮ ਦੇ ਵਿੱਚ ਸ਼ਾਮਲ ਰਹੇ ਸਨ ਤੇ ਪਰ ਉਹਨਾਂ ਨੂੰ ਇਹ ਸੁਭਾਗ ਮਿਲਿਆ ਕਿ ਉਹਨਾਂ ਨੇ ਦੇਸ਼ ਵਾਸਤੇ ਆਪਣਾ ਜਿਹੜੀ ਕੁਰਬਾਨੀ ਕੀਤੀ। ਤੇ ਅੱਜ ਅਸੀਂ ਇਸ ਛੋਟੇ ਜਿਹੇ ਪ੍ਰੋਗਰਾਮ ਦੇ ਵਿੱਚ ਮੈਂ ਉਹਨਾਂ ਵਿਦਿਆਰਥੀ ਦਰਸ਼ਕਾਂ ਨੂੰ, ਵਿਦਿਆਰਥੀ ਬੁਲਾਰਿਆਂ ਨੂੰ ਬੁਲਾਇਆ ਹੈ ਜਿਹੜੇ ਕਿ ਸ਼ਹੀਦ ਭਗਤ ਸਿੰਘ ਦੀ ਉਸ ਸੋਚ ਨੂੰ ਨਤਮਸਤਕ ਹਨ। ਤੇ ਆਓ ਅਸੀਂ ਕਿਰਨ ਕੋਲੋਂ ਇੱਕ ਗੀਤ ਸੁਣਦੇ ਹਾਂ ਜਿਹੜਾ ਕਿ ਸ਼ਹੀਦ ਭਗਤ ਸਿੰਘ ਦੀ ਸੋਚ ਤੇ ਪਹਿਰਾ ਦੇਣ ਨਾਲ ਸੰਬੰਧਿਤ ਹੈ। ਕਿਰਨ ਜੀ, ਆਓ ਤੁਸੀਂ ਆਪਣੇ ਗੀਤ ਨਾਲ ਮੁਖਾਤਿਬ ਹੋਵੋ।
ਮੇਰੇ ਵੱਲੋਂ ਆਪ ਸਭ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਅਸੀਂ ਸਭ ਜਾਣਦੇ ਹਾਂ ਕਿ ਅੱਜ ਦਾ ਇਹ ਪ੍ਰੋਗਰਾਮ Shaheed e azam Sardar Bhagat Singh ji ਦੀ ਯਾਦ ਨੂੰ ਸਮਰਪਿਤ ਹੈ। ਇਸ ਮੌਕੇ ਤੇ ਮੈਂ ਆਪ ਜੀ ਦੇ ਸਾਹਮਣੇ ਇੱਕ ਗੀਤ ਪੇਸ਼ ਕਰਨ ਜਾ ਰਹੀ ਹਾਂ। ਉਮੀਦ ਹੈ ਕਿ ਤੁਹਾਨੂੰ ਮੇਰਾ ਇਹ ਗੀਤ ਜਿਹੜਾ ਹੈ ਉਹ ਪਸੰਦ ਆਵੇਗਾ। ਮੇਰੇ ਵੀਰ ਭਗਤ ਸਿੰਘ ਸ਼ੇਰਾ ਵੇ, ਨਾਂ ਲੈਂਦੀ ਏ ਦੁਨੀਆ ਤੇਰਾ ਵੇ, ਪਰ ਸੋਚ ਤੇ ਖੜਦੀ ਨਾ ਵੇ ਸੋਹਣਿਆ ਵੇ, ਤੇਰਾ ਲਿਖਿਆ ਪੜ੍ਹਦੀ ਨਾ। ਤੇਰਾ ਦਿਨ ਵੀ ਏ ਲੋਕ ਮਨਾਉਂਦੇ ਨੇ ਵੇ, ਤੇਰੀ ਫੋਟੋ ਘਰ ਘਰ ਲਾਉਂਦੇ ਨੇ। ਤੂੰ ਜੰਮੇ ਦੁਬਾਰਾ ਚਾਹੁੰਦੇ ਨੇ, ਤੂੰ ਜੰਮੇ ਦੁਬਾਰਾ ਚਾਹੁੰਦੇ ਨੇ, ਪਰ ਜੰਮੇ ਨਾ ਸਾਡੇ ਹੀਰਿਆ ਵੇ, ਤੈਥੋਂ ਡਰਦੇ ਨੇ ਡਾਢੇ ਵੀਰਿਆ। 23 ਸਾਲ ਦੀ ਉਮਰ ਨਿਆਣੀ ਸੀ ਵੇ, ਨਾ ਤੂੰ ਜਵਾਨੀ ਮਾਣੀ ਸੀ। ਇੱਕ ਵਕਤ ਦੀ ਨਬਜ਼ ਪਛਾਣੀ ਸੀ, ਇੱਕ ਵਕਤ ਦੀ ਨਬਜ਼ ਪਛਾਣੀ ਸੀ ਵੇ, ਨਾ ਤੂੰ ਜਵਾਨੀ ਮਾਣੀ ਸੀ। ਮੇਰੇ ਵੀਰ ਭਗਤ ਸਿੰਘ ਸ਼ੇਰਾ ਵੇ, ਨਾਂ ਲੈਂਦੀ ਏ ਦੁਨੀਆ ਤੇਰਾ ਵੇ, ਪਰ ਸੋਚ ਤੇ ਖੜਦੀ ਨਾ ਵੇ ਸੋਹਣਿਆ ਵੇ, ਤੇਰਾ ਲਿਖਿਆ ਪੜ੍ਹਦੀ ਨਾ।
ਕਿ ਅਸੀਂ ਸਾਰੇ ਭਗਤ ਸਿੰਘ ਦੀ ਸੋਚ ਜਾਂ ਅਸੀਂ ਸਮਾਜ ਨੂੰ ਅੱਛਾ ਵਧੀਆ ਬਣਾਉਣ ਦੀ ਸੋਚ ਨਾਲ ਸਾਰੇ ਜੁੜਾਂਗੇ। ਤੇ ਤੁਹਾਡਾ ਦੋਨਾਂ ਦਾ ਬਹੁਤ ਧੰਨਵਾਦ, ਗੁਰਲੀਨ ਚਾਨਾ ਦਾ ਤੇ ਕਿਰਨਦੀਪ ਦਾ, ਕਿ ਤੁਸੀਂ ਹਰਫ ਪੰਜਾਬੀ ਦੇ ਇਸ ਪ੍ਰੋਗਰਾਮ ਦੇ ਵਿੱਚ ਸ਼ਾਮਲ ਹੋਏ ਤੇ ਸਰਦਾਰ ਭਗਤ ਸਿੰਘ ਨੂੰ ਸ਼ਰਧਾਂਜਲੀ ਦੇਣ ਵਾਸਤੇ ਤੁਸੀਂ ਆਪਣੀਆਂ ਆਪਣੀਆਂ ਰਚਨਾਵਾਂ ਸੁਣਾਈਆਂ। ਤੇ ਭਵਿੱਖ ਵਿੱਚ ਮੈਂ ਤੁਹਾਡੇ ਵਾਸਤੇ ਸ਼ੁਭ ਕਾਮਨਾਵਾਂ ਕਰਦੀ ਹਾਂ ਕਿ ਤੁਸੀਂ ਇਸ ਤਰ੍ਹਾਂ ਹੀ ਪੰਜਾਬੀ ਮਾਂ ਬੋਲੀ ਨਾਲ, ਸਾਹਿਤ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ।